ਬੇਬੇ ਨੂੰ ਪੁੱਛ ਕੇ ਆਉਣੀ ਆ ਵੀ ਮੈਂ ਉਹਨਾਂ ਦੇ ਘਰੇ ਜਾ ਆਵਾਂ। ਬੇਬੇ।
ਹਾਂ।
ਉਹਨਾਂ ਦੀ ਮੱਝ ਬਿਮਾਰ ਆ ਆਂਟੀ ਕੀ, ਤੇ ਮੈਂ ਪਤਾ ਲੈ ਆਵਾਂ ਜਾ ਕੇ?
ਲੈ ਆ ਪਤਾ, ਮੈਥੋਂ ਤਾਂ ਨਹੀਂ ਜਾਇਆ ਜਾਂਦਾ ਬਈ, ਤੇ ਤੂੰ ਪਤਾ ਲਿਆ, ਫੇਰ ਹੀ ਅਗਲਾ ਆਉਂਦਾ ਘਰੇ ਆਪਦੇ।
ਹੋਰ ਫਿਰ ਮੈਂ ਕੱਲ ਵੀ ਨੀ ਜਾਇਆ ਗਿਆ, ਰੋਜ਼ ਹੀ ਲੇਟ ਹੋ ਜਾਂਦੀ ਆ, ਫਿਰ ਮੈਂ
ਚੱਲ ਅੱਜ ਪਤਾ ਲੈ ਆ।
ਤੇ ਚਾਹ ਚੁ ਪੀਣੀ ਤਾਂ ਬਣਾ ਕੇ ਦੇ ਜਾਂਦੀ ਆ ਮੈਂ।
ਨਹੀਂ, ਚਾਹ ਨਹੀਂ ਮੈਂ ਪੀਣੀ, ਤੇ ਅਗਲੇ ਨੂੰ ਸੁੱਖ ਸਾਂਦ ਪੁੱਛ ਕੇ ਬਾਈ ਠੀਕ ਆ, ਪਹਿਲਾਂ ਨਾ ਫਾਹ ਸੋਟਾ ਮਾਰੀਂ ਵੀ ਮੈਂ ਤਾਂ ਪਤਾ ਲੈਣ ਆਈ।
ਠੀਕ ਆ, ਤੇ ਸਬਜ਼ੀ ਕੱਟ ਲਓ ਜੀ ਫਿਰ ਤੁਸੀਂ, ਮੈਂ ਆ ਕੇ ਬਣਾ ਲੂੰ।
ਹਾਂ, ਸਬਜ਼ੀ ਮੈਂ ਕੱਟ ਲੂੰਗੀ, ਤੇ ਫਾਹ ਸੋਟਾ ਨਾ ਮਾਰੀਂ।
ਨਹੀਂ ਨਹੀਂ, ਜਾ ਕੇ ਕੇਰਾਂ ਬੈਠੂੰ, ਗੱਲਬਾਤ ਕਰੂੰਗੀ।
ਪੁੱਛੀਂ, ਫਿਰ ਅਗਲਾ ਆਪ ਹੀ
ਮੈਂ ਪੁੱਛੂੰਗੀ ਉਹਨੂੰ ਹਿਸਾਬ ਜੇ ਨਾਲ।
ਹਾਂ, ਨਹੀਂ ਅਗਲਾ ਆਪ ਹੀ ਆਖਦਾ ਸਾਡੀ ਤਾਂ ਮੱਝ ਢਿੱਲੀ ਹੈ।
ਠੀਕ ਆ।
ਮੈਨੂੰ ਵੀ ਮਾੜਾ ਜਿਹਾ ਪਤਾ ਲੱਗਿਆ ਸੀ, ਮੈਂ ਤਾਂ ਹੀ ਆਈ ਸੀ।
ਹਾਂ।
ਹਾਂ।
ਫਿਰ ਮੈਂ ਜਾਵਾਂ?
ਹਾਂ, ਜਾ ਵੜੀਂ ਫਿਰ ਤੂੰ।
ਠੀਕ ਆ।
ਮੱਝ ਦਾ ਤਾਂ ਪਤਾ ਲਿਆਉਣਾ ਹੀ ਲਿਆਉਣਾ।
ਮੈਂ ਜਾਨੀ, ਬੇਬੇ ਨੂੰ ਪੁੱਛ ਲਿਆ ਕੇ ਸਬਜ਼ੀ ਬਣਾ ਲੂੰਗੀ, ਬੇਬੇ ਕੱਟ ਕੇ ਰੱਖ ਦੂਗੀ, ਬਣਾ ਲੂੰਗੀ ਮੈਂ ਦਵਾ ਦਵ। ਹਜੇ ਉਹਨਾਂ ਦੇ ਪਤਾ ਲੈ ਕੇ ਪਾਥੀਆਂ ਲੈ ਕੇ ਆਉਣੀਆਂ ਚੱਕ ਕੇ, ਕੰਮ ਇੰਨੇ ਪਏ ਆ, ਪੱਠੇ ਪਾਉਣੇ ਆ ਮੱਝਾਂ ਨੂੰ, ਕੀ ਕੀ ਕਰੂੰਗੀ ਆ ਕੇ, ਕਵੇਲਾ ਹੀ ਹੋ ਗਿਆ ਮੈਨੂੰ ਤਾਂ। ਇੱਕ ਤਾਂ ਧੁੱਪ ਹੁੰਦੀ ਆ, ਧੁੱਪੇ ਜਾਇਆ ਹੀ ਨਹੀਂ ਜਾਂਦਾ, ਕੀ ਕਰਾਂ। ਧੁੱਪ 'ਚ ਤਾਂ ਊਂ ਨੀ ਨਿਕਲਿਆ ਜਾਂਦਾ ਬਾਹਰ, ਧੁੱਪ ਇੰਨੀ ਆ, 5 ਵਜੇ, 6 ਵਜੇ ਤੱਕ ਧੁੱਪ ਪੂਰੀ ਹੁੰਦੀ। ਮੁੜ ਆਉਂਗੀ ਆ ਕੇ ਕਰਨ 7 ਵਜੇ।
ਨਹੀਂ, ਅੱਜ ਤਾਂ ਪੱਠਾ ਡੱਕਾ ਵੀ ਕੋਈ ਨਹੀਂ ਪਸ਼ੂ ਡੰਗਰ ਨੂੰ ਪਾਉਣ ਨੂੰ। ਤੂੜੀ ਦੀ ਪੰਡ ਲਿਆਉਣੀ ਪੁੱਛ ਕੇ ਸੀਮਾ ਤੋਂ ਜੇ ਹੋਈ ਤਾਂ। ਨਹੀਂ, ਪੱਠੇ ਵੀ ਇਹਨਾਂ ਦੇ ਤਾਂ ਵਾਹਵਾ ਖੜੇ ਆ, ਆਸੇ ਪਾਸੇ ਵੀ ਕੋਈ ਨਹੀਂ ਦੀਂਹਦਾ। ਵੱਢ ਨਾ ਲਵਾਂ ਥੱਬੀ, ਦਾਤੀ ਤਾਂ ਟੱਕ 'ਚ ਹੀ ਹੋਊਗੀ। ਮੈਂ ਤਾਂ ਕੋਈ ਲੀੜਾ ਵੀ ਨਹੀਂ ਲਿਆਈ। ਚੱਲ ਕੋਈ ਨਹੀਂ, ਬੇੜ ਵੱਟ ਲੂੰਗੀ। ਤਿੱਖੜ ਦੁਪਹਿਰਾ, ਵੇਂਹਦਾ ਵੀ ਕੋਈ ਨਹੀਂ, ਇੱਕ ਪੰਡ ਵੱਢ ਲੈਨੀ ਆ, ਨਾਲੇ ਅੱਧ ਲੈਨੀ ਆ ਤੇ ਵੱਢ ਲੈਨੀ ਰੁੱਗ। ਕਿਉਂ ਤੂੜੀ ਪੁੱਛਣ ਗਈ ਤਾਂ ਸੌ ਸੌ ਗੱਲ ਕਰੂਗੀ, ਕਹੂਗੀ ਨਿੱਤੀ ਆ ਜਾਂਦੀ ਹੈ। ਆਸੇ ਪਾਸੇ ਤਾਂ ਕੋਈ ਨਹੀਂ ਦੀਂਹਦਾ। ਇੱਕ ਤਾਂ ਛੋਹਰ ਮੇਰੇ ਨਾਲ ਤੁਰ ਪੈਂਦਾ। ਚੱਲ ਕੋਈ ਨਹੀਂ, ਉਂਗਲ ਲਾ ਕੇ ਲੈ ਜੂੰਗੀ, ਖੇਡਦਾ ਫਿਰਨ ਦੇ। ਦਾਤਰੀ ਤਾਂ ਵਿੱਚ ਹੀ ਹੋਣੀ ਆ, ਵੱਢ ਲੈਣੀ ਹੌਲੀ ਕੁ ਦੇਣੇ। ਉਹ ਕਿਹੜਾ ਵੇਂਹਦੀ ਆ, ਜੇ ਵੇਖ ਲਿਆ ਨਾ ਤੇ ਐਡੀ ਚਗਲ ਆ ਤੇ ਵੇਖੀਂ ਸੌ ਸੌ ਗੱਲ ਕਰੂਗੀ। ਕਿੱਧਰ ਨੂੰ ਜਾਵਾਂ ਮੈਂ ਤਾਂ, ਉਹਨੂੰ ਤਾਂ ਕਾਸੇ ਦਾ ਫਿਕਰ ਹੈ ਨਹੀਂ, ਸਾਰੇ ਫਿਕਰ ਤਾਂ ਮੈਨੂੰ ਨੇ। ਹੁਣ ਇੱਕ ਪੰਡ ਵੱਢ ਲੈਨੀ ਆ ਤੇ ਵੱਢ ਕੇ ਆਪਦਾ ਲੈ ਜਾਨੀ, ਦੋ ਡੰਗ ਹੋ ਜਾਣਗੇ ਮੇਰੇ ਤੜਕੇ ਦਾ। ਦਾਤਰੀ ਖਨੀ ਕਿੱਥੇ ਕੁ ਜੇ ਰੱਖੀ ਐ, ਖਨੀ ਕਿੱਧਰੋਂ ਵੱਢਦੀ ਹੁੰਦੀ ਕੰਜਰੀ ਨੇ, ਦਾਤੀ ਨੀ ਢੰਗ ਨਾਲ ਰੱਖੀ। ਕਿਤੇ ਨਾ ਹੋਵੇ ਦਾਤੀ ਨਾਲ ਐਵੇਂ ਸਕੀਮਾਂ ਲਾਉਂਦੀ ਰਹਿ ਜਾਂ ਤੇ ਉੱਤੋਂ ਮੈਨੂੰ ਕੋਈ ਆਖ ਦੇਵੇ ਇੱਥੋਂ ਕੁਛ ਵੱਢਣ ਆਈ ਹੋਣੀ। ਲੈ, ਮਿਲ ਗਈ ਦਾਤੀ ਤਾਂ ਆਪ ਹੀ। ਚੱਲ ਚੰਗਾ ਹੋ ਗਿਆ, ਬੇੜ ਜੀ ਵੱਟ ਲੂੰਗੀ ਇੱਥੋਂ। ਕੋਈ ਨਹੀਂ ਦੀਂਹਦਾ ਆਸੇ ਪਾਸੇ। ਇੱਥੋਂ ਜੇ ਲਾ ਲੈਨੀ ਵਾਢਾ।
ਅਏ ਬੂ, ਕਿੰਨੇ ਕੀੜੇ ਨੇ, ਮੈਂ ਮਰ ਜਾ। ਕਿਤੇ ਨਾ ਉਹ ਮੇਰੇ ਕੀੜੇ ਲੱਗ ਜਾਣ। ਬਲਾ ਕੀੜੇ ਨੇ ਇੱਥੇ ਤਾਂ। ਚੱਲ ਵੇਖੀ ਜਾਊਗੀ, ਚੋਰੀ ਦਾ ਕੰਮ ਤਾਂ ਇਹੋ ਜਿਹਾ ਹੀ ਹੁੰਦਾ ਫਿਰ।
ਉਧਰ ਮੈਂ ਕਿਹਾ ਚੱਲ ਤੈਨੂੰ ਲੈ ਆਵਾਂ ਤੇ ਹਜੇ ਪੱਠੇ ਪਾਉਣ ਵਾਲੇ ਖੜੇ ਆ ਤੇ ਮੁੜ ਕੇ ਅੱਧੀ ਰਾਤ ਹੋ ਗਈ, ਅੱਗੇ ਬੇਬੇ ਨੇ ਲੇਟ ਕਰਾਤਾ ਮੈਨੂੰ ਤਾਂ।
ਹੋਰ ਸਹੀ ਦੇ ਪੰਡ।
ਉਹ ਕੌਣ ਫਿਰਦਾ ਵਾਂ ਚ ਜਿਵੇਂ ਕੋਈ ਜਵਾਕ ਜੇ ਫਿਰਦੇ ਹੁੰਦੇ ਆ ਕਿ ਕੋਈ ਪੱਠੇ ਵੱਢੀ ਜਾਂਦਾ?
ਗੱਲ ਕਰੂਗੀ ਜੇ ਤੂੜੀ ਪੁੱਛਣ ਗਈ ਤਾਂ।
ਪੱਠੇ ਵੱਢੀ ਜਾਂਦਾ ਕੋਈ?
ਉਹਨੇ ਆਖਣਾ ਲੈ ਤੇਰਾ ਤੁਹਾਡੇ ਹੈ ਨੀ। ਇੱਧਰ ਨੂੰ ਜਾਵਾਂ, ਸ਼ਰਾਬੀ ਕਬਾਬੀ ਹੈਗਾ, ਹੁਣ ਤਾਂ ਕਾਸੇ ਦਾ ਫਿਕਰ ਹੈ ਨੀ, ਸਾਰੇ ਫਿਕਰ ਤਾਂ ਮੈਨੂੰ ਹੀ ਨੇ।
ਪੁੱਛਿਆ ਨੀ ਦੱਸਿਆ ਨੀ ਕਿਹੜੀ ਇਹ, ਚੱਲ ਖਾ ਭਲਾ ਵੇਖ ਕੇ ਅੱਗੇ। ਨਾਲ ਜਵਾਕ ਜੇ ਫਿਰਦੇ ਆ ਤਾਂ।
ਚੱਲ ਦੇਖੀ ਜਾਊਗੀ। ਇੱਕ ਤਾਂ ਬੈਠਾ ਕਿਹੜਾ ਜਾਂਦਾ ਪੈਰਾਂ ਭਰ ਸਿਆਪਾ ਚੋਰੀ ਦਾ ਕੰਮ ਵੀ, ਕਿਤੇ ਨਾ ਹੋਵੇ ਕੋਈ ਦੇਖ ਲਵੇ।
ਚੱਲ ਵੇਖ ਕੇ ਇਹਨੂੰ ਮੈਂ ਪੁੱਛਾਂ ਵੀ ਕਿਹੜੀ ਐ, ਪਿਓ ਦਾ ਵਾਢਾ ਜਿਹੜਾ ਬਹਿ ਗਈ। ਦੱਸ ਆਪਦੇ ਜੋਗਰੇ ਤਾਂ ਮਸਾਂ ਮੁੱਲ ਦੇ ਪੱਠੇ ਲਏ ਆ, ਬੀਜੇ ਆ।
ਦਵਾ ਦਵਾ ਵੱਢ ਕੇ ਲੈ ਜਾ।
ਕੁੜੇ ਤੂੰ ਕਿਹੜੀ ਆ?
ਹਾਏ, ਮੈਨੂੰ ਲੱਗਦਾ ਆ ਗਈ ਕੰਜਰੀ, ਹੁਣ ਕੀ ਕਰਾਂ, ਮੈਂ ਤਾਂ ਫੜੀ ਗਈ। ਇਹਨੇ ਤਾਂ ਮੇਰੇ ਭਰਾਵਾਂ ਦੀ ਰੰਨ ਨੇ ਕੋਈ ਨੀ ਮੈਨੂੰ ਛੱਡਣਾ, ਹੁਣ ਕੀ ਕਰਾਂ, ਕੀ ਕਹੂੰਗੀ।
ਬੋਲਦੀ ਨੀ ਕੁੜੇ। ਕਿਹੜੀ ਆ ਤੂੰ?
ਨੀ ਭੈਣੇ ਮੈਂ ਆ ਨੀ, ਕੀ ਹੋ ਗਿਆ? ਮੈਂ ਤਾਂ ਤੈਨੂੰ ਪੁੱਛਣੀ ਆਉਂਦੀ ਸਾਂ। ਮੈਂ ਕਿਹਾ ਥੱਬੀ
ਨੀ ਭੈਣੇ ਇਹ ਕਿਹੜਾ ਤਰੀਕਾ, ਵੇਖ ਲਿਆ ਤਾਂ ਤੂੰ ਮੈਨੂੰ ਪੁੱਛਣ ਆਉਂਦੀ ਸਾਂ। ਤੂੰ ਐਂ ਤਾਂ ਵੇਖ ਲੈ ਵੀ ਭੋਰਾ ਪੱਠੇ ਹਜੇ ਐਡੇ ਐਡੇ ਪੱਠੇ ਹੋਏ ਹੈਗੇ।
ਨਹੀਂ ਨਹੀਂ ਭੈਣੇ, ਮੈਂ ਤਾਂ ਤੈਨੂੰ ਪੁੱਛਣੀ ਆਉਂਦੀ ਸਾਂ। ਮੈਂ ਕਿਹਾ ਨਾ ਚੱਲ ਨਾਲ ਤਾਂ ਤੂੜੀ ਦੀ ਪੰਡ ਪੁੱਛ ਲਿਆਉਣੀ ਆ, ਫਿਰ ਮੈਂ ਕਿਹਾ ਨਾ ਚੱਲ ਵੱਢ ਹੀ ਲੈਣੀ ਆ, ਫਿਰ ਦੱਸ ਦੂੰਗੀ ਪੰਡ ਵੱਢ ਕੇ।
ਤੂੰ ਤਾਂ ਐਂ ਬੈਠੀ ਜਿਵੇਂ ਵਾਢਾ ਆਪਦਾ ਹੁੰਦਾ ਗਾ।
ਨਹੀਂ ਚੱਲ ਕੋਈ ਨੀ ਭੈਣੇ, ਥੱਬੀ ਕ ਦੇ ਦੇ। ਮੈਂ ਇਹ ਕਦੋਂ ਆਈ ਸੀ?
ਨੀ ਭੈਣੇ ਮੈਂ ਤੈਨੂੰ ਐ ਨੀ, ਉਹ ਤਾਂ ਮੈਂ ਤਾਂ ਗਈ ਸੀ ਉਧਰ, ਚਾਚੀ ਕੀ ਮੱਝ ਬਿਮਾਰ ਸੀਗੀ ਤੇ ਮੈਂ ਕਿਹਾ ਚੱਲ ਮੈਂ ਪਤਾ ਲੈ ਕੇ ਆਵਾਂ, ਕੁੜੀ ਉਧਰ ਮਿਲਣ ਜਾ ਵੜੀ ਤੇ ਮੈਂ ਕੁੜੀ ਨੂੰ ਲੈਣ ਗਈ ਸੀਗੀ।
ਅੱਛਾ। ਹਾਂ।
ਤੇ ਮੈਂ ਜੇ ਵੇਖਿਆ ਤਾਂ ਤੂੰ ਤਾਂ ਐਂ ਬੈਠੀ, ਤੂੰ ਮੈਨੂੰ ਪੁੱਛ ਤਾਂ ਲੈ।
ਨਹੀਂ ਨਹੀਂ, ਮੈਂ ਚੱਲੀ ਸਾਂਗੀ ਤੇ ਮੇਰੇ ਨਾਲ ਮੁੰਡਾ ਸੀਗਾ ਨਿੱਕਾ, ਤੇ ਮੈਂ ਕਿਹਾ ਚੱਲ ਮੈਂ ਨਾ ਥੱਬੀ ਕ ਵੱਢ ਲੈਣੀ ਆ ਤੇ ਫੇਰ ਹੀ ਦੱਸ ਦੂੰਗੀ।
ਨਾ ਭੈਣੇ ਐ ਨਾ ਕਰਿਆ ਕਰੋ, ਹੁਣ ਕਦੇ ਤੇਰਾ ਨਿੱਤ ਦਾ ਕੰਮ ਆ, ਕਦੇ ਮੈਂ ਤੈਨੂੰ ਜਵਾਬ ਨਹੀਂ ਦਿੱਤਾ, ਕਦੇ ਤਾਂ ਤੂੰ ਤੂੜੀ ਲੈਣ, ਕਦੇ ਤੂੰ ਪਾਥੀਆਂ ਨੂੰ ਆ ਗਈ, ਕਦੇ ਤੂੰ ਪੱਠਿਆਂ ਨੂੰ, ਪੱਠਿਆਂ ਦਾ ਤਾਂ ਤੂੰ ਹੱਦ ਹੀ ਪਾਰ ਕਰਤੀ, ਬਿਨ ਪੁੱਛੇ ਹੀ ਲੱਗ ਗਈ।
ਨਹੀਂ ਚੱਲ ਕੋਈ ਨੀ ਭੈਣੇ, ਮੈਂ ਤੇਰਾ ਕੰਮ ਕਰਾ ਆਉਂਗੀ 4 ਦਿਨ, ਕੋਈ ਗੱਲ ਨੀ ਕੁੜੇ, ਮੈਂ ਕੀ ਕਰਾਂ, ਸਾਡੇ ਹੈ ਨੀ ਪੱਠੇ।
ਕਿੱਥੋਂ ਤੂੰ ਆਖੇ ਲੱਗਦੀ ਆ? ਤੈਨੂੰ ਚਾਰ ਵਾਰ ਉਹਦੇ ਮੈਂ ਸੱਦਿਆ, ਮੈਂ ਬਿਮਾਰ ਸੀ, ਮੈਂ ਕੁੜੀ ਆਈ ਆ ਘਰੇ ਰਿਸ਼ਤੇਦਾਰ ਤੇ ਕੰਮ ਕਰਾ ਜਾ, ਉਦੋਂ ਤੂੰ ਆਖ ਦਿੰਦੀ ਆ ਮੇਰੇ ਮੁੰਡਾ ਨੀ ਵਿਰਦਾ, ਮੇਰੀ ਕੁੜੀ ਨੀ ਵਿਰਦੀ, ਮੇਰੀ ਲੱਤ ਦੁਖਦੀ ਆ, ਮੇਰੀ ਬਾਂਹ ਦੁਖਦੀ ਆ।
ਨਹੀਂ ਚੱਲ ਕੋਈ ਨੀ ਭੈਣੇ, ਕਾਹਨੂੰ ਕਲੇਸ਼ ਪਾਉਣੀ, ਮੈਨੂੰ ਲੈ ਜਾਂਦੇ ਥੱਬੀ ਕ ਭੈਣ ਬਣ ਕੇ। ਐ ਨਾ ਕਰ।
ਥੱਬੀ ਦੀ ਗੱਲ ਨੀ ਗਿੱਜੀ ਗਿੱਜੀ ਤੂੰ ਚੰਗੀ, ਹੁਣ ਅਸੀਂ ਦੱਸ ਸਾਡਾ ਆਹ ਹੀ ਪੱਠੇ ਆ ਕਿ 10 ਪਸ਼ੂ ਆ।
ਨਹੀਂ ਅੱਜ ਤਾਂ ਮੈਨੂੰ ਇੱਕ ਪੰਡ ਲੈ ਜਾਣ ਦੇ ਭੈਣ ਮੇਰੀ, ਐ ਨਾ ਕਰ, ਮੈਂ ਸਵੇਰੇ ਤੇਰੇ ਨਾਲ ਕੋਈ ਕੰਮ ਕਰਾ ਦੂੰਗੀ, ਐ ਨਾ ਕਰ।
ਕੰਮ ਨੀ ਨਾ ਤੁਸੀਂ ਕਰਾਉਂਦੀਆਂ, ਹੁਣ ਤਾਂ ਇੱਕ ਹੁੰਦਾ ਬਸ ਕੇਰਾਂ ਗਾਉਂ ਕੱਟਿਆ ਤੇ ਮੁੜ ਕੇ ਢੂਈ ਨੀ ਮਾਰਦੀਆਂ। 20 ਵਾਰਾਂ ਸੱਦਣ ਆਈ ਆ ਤੈਨੂੰ, ਗੱਲ ਨੀ ਸੁਣਦੀ ਤੂੰ ਮੁੜ ਕੇ।
ਤੇ ਕੁੜੀ ਤੇਰੀ ਕਿੱਥੇ ਵਿਆਹੀ? ਕੁੜੀ ਤਾਂ ਬਲਾਂ ਸੋਹਣੀ ਹੈ ਤੇਰੀ ਕੁੜੀ, ਲੰਮੀ ਉੱਚੀ।
ਕੁੜੀ ਵਿਆਹੀ ਆ, ਇੱਧਰ ਵਿਆਹੀ ਆ ਮੋਗੇ।
ਅੱਛਾ, ਮੋਗੇ ਵਿਆਹੀ ਹੈ। ਚੱਲ ਵਧੀਆ, ਪ੍ਰਾਹੁਣਾ ਕੀ ਕਰਦਾ?
ਵਧੀਆ ਪ੍ਰਾਹੁਣਾ, ਸੋਹਣਾ ਕੰਮ ਕਰਦਾ ਆਪਦਾ ਹੀ, ਡਾਕਟਰ ਆ।
ਚੱਲ ਵਧੀਆ ਗੱਲ ਆ ਨੀ ਭੈਣੇ, ਤੰਦਰੁਸਤੀ ਰੱਖੇ ਰੱਬ। ਤੇ ਕਿੰਨੇ ਕੁ ਦਿਨ ਰਹੂਗੀ?
ਜਾਣਾ ਹੀ ਐ ਨੇ ਬਸ ਮਿਲਣ ਉਧਰ ਕਹਿੰਗਾ ਚਾਚੀ ਘਰੇ, ਇਸ ਤਾਂ ਪਤਾ ਲੈਣ ਤੇ ਜਾਊਗੀ, 2-4 ਦਿਨ ਹੀ ਰਹਿਣਾ।
ਅੱਛਾ।
ਜਾਣਾ ਹੀ ਐ ਨੇ ਤਾਂ ਮੁੜ ਕੇ।
ਠੀਕ ਤੇ ਚੱਲ ਕੋਈ ਨੀ ਭੈਣ ਬਣ ਕੇ ਮੈਨੂੰ ਥੱਬੀ ਕੁ ਹੋਰ ਵੱਢ ਲੈਣ ਦੇ ਹੈ।
ਤੇ ਮੈਂ ਤਾਂ ਵੇਖ ਕੇ ਆਈ ਤੇ ਚੱਲ ਚੱਕ।
ਐ ਨਾ ਕਰ ਭੈਣ ਮੇਰੇ ਕੇ, ਕੋਈ ਨੀ ਉਹ ਜਾਣੇ।
ਲੈ ਹੱਦ ਲੈ ਗਈ। ਵੀ ਮੈਂ ਬੋਲਦੀ ਆਉਣੀ ਕੁੜੇ, ਵੀ ਸ਼ਰਮਾ ਤੇਰਾ ਧੁੱਸ ਦੇ ਕੇ ਵੜਦੀ ਤੁਰੀ ਜਾਂਦੀ ਆ। ਲੈ ਦੱਸ, ਇਹ ਕੋਈ ਤਰੀਕਾ ਤੇਰਾ ਦਾ?
ਨੀ ਕੋਈ ਨੀ।
ਕਮਾਲ ਆ।
ਹਾਏ ਨੀ ਪੁੱਤ, ਤੂੰ ਤਾਂ ਐ ਨਾ ਕਰਨੀ, ਵੱਢ ਲੈਣ ਦੇ ਕੁੜੇ, ਰੁਕ ਤਾਂ।
ਕਮਾਲ ਹੋਈ ਪਈ ਆ ਤੇਰੀ ਤਾਂ।
ਹਾਏ ਨੀ।
ਹਾਂ।
ਨੀ ਕੁੜੇ, ਤੇਰੀ ਕੁੜੀ ਤਾਂ ਭੈੜੀ ਬਲਾ, ਮੇਰੇ ਤਾਂ ਬਾਂਹ ਮਰੋੜ ਤੇ ਪੁੱਤ, ਮਾਂ ਮਾਂ ਤੇਰੇ ਵਰਗੀਆਂ ਤੂੰ ਕੁਛ ਤਾਂ ਲਿਹਾਜ਼ ਕਰ।
ਐਡੀ ਨੀ ਗੱਲ, ਅਸੀਂ ਤੈਨੂੰ ਹਟਾਈ ਜਾਂਦੇ, ਤੂੰ ਤਾਂ ਹੋਰ ਵੱਡੀ ਤੁਰੀ ਆਉਣੀ ਆ। ਤੂੰ ਇਹ ਤਾਂ ਸ਼ਰਮ ਮੰਨ ਲਾ ਵੀ ਲੜੀ ਜਾਂਦੀਆਂ ਮੈਨੂੰ।
ਤੇ ਚੱਲ ਕੋਈ ਨੀ, ਥੱਬੀ ਤੇ ਦੇ ਦੇ ਕੁੜੇ, ਮੈਂ ਵੀ ਤੇਰੀ ਮਿੰਨਤ ਕਰਦੀ ਆ ਕੁੜੇ, ਇੱਕ ਥੱਬੀ ਨਾਲ ਕੁਛ ਨੀ ਹੁੰਦਾ ਤੈਨੂੰ।
ਭੈਣੇ ਬਹੁਤ ਪੈਸੇ ਲੱਗਦੇ ਆ ਜਦੋਂ ਬੀਜਣੇ ਪੈਂਦੇ ਆ।
ਮੈਂ ਤੈਨੂੰ ਕਹੀ ਤਾਂ ਜਾਨੀ, ਮੈਂ ਤੇਰਾ 4 ਦਿਨ ਕੰਮ ਕਰਾ ਦੂੰਗੀ, ਇੱਕ ਥੱਬੀ ਦੇ ਦੇਂਗੀ ਤਾਂ ਕੁੜੇ ਕੀ ਹੋ ਜਾਊਗਾ ਤੈਨੂੰ?
ਨਾ ਭੈਣੇ, ਇਹੋ ਜਿਹੀ ਲਿਆ ਨੀ, ਚੱਕ ਕੁੜੀਏ ਥੱਬਾ, ਪੱਠੇ ਚੱਲ ਗਏ।
ਕੁੜੇ ਨਾ ਨੀ ਪੁੱਤ, ਮੇਰੀ ਕੱਟੀ ਭੁੱਖੀ ਆ, ਨੀ ਦੇ ਦੇ ਨੀ। ਨੀ ਨਾ ਐ ਕਰੋ ਕੁੜੇ, ਐ ਕਾਹਤੋਂ ਕਰਦੀਆਂ?
ਨਾ।
ਕੀ ਹੋ ਗਿਆ ਜੇ ਅਸੀਂ ਗਰੀਬ ਆਂ ਤੇ ਕੁੜੇ ਇੱਕ ਪੰਡ ਪੱਠਿਆਂ ਦੀ ਪਿੱਛੇ ਤੁਸੀਂ ਮੇਰੀ ਕਿੰਨੀ ਲਾਹ ਪਾ ਕਰੀ ਜਾਨੀ ਕੁੜੇ। ਕੁਝ ਤਾਂ ਸੋਚ।
ਪੁੱਛਣ ਦਾ ਤਾਂ ਹੱਕ ਸੀ ਬਣਦਾ।
ਪੁੱਛਣ ਦਾ ਹੱਕ ਸੀ, ਫਿਰ ਕੀ ਹੋ ਗਿਆ? ਜਦੋਂ ਵੱਧੀ ਪੱਠੇ ਹੀ ਨੇ। ਜੇ ਮੇਰੀ ਮੱਝ ਭੁੱਖੀ ਖੜੀ ਵਿਚਾਰੀ, ਅੱਜ ਮੈਨੂੰ ਨਹੀਂ ਕੁਛ ਟੱਕਰਿਆ ਤੇ ਮੈਂ ਤੁਹਾਡੇ ਵੱਢਣ ਬਹਿ ਗਈ।
ਮੈਨੂੰ ਲੜਦੇ ਘਰ ਦੇ ਵੀ ਤੇਰੀਆਂ ਤੇ ਲਿਹਾਜ਼ਣਾ, ਕਦੇ ਕੋਈ ਬਹਿ ਜਾਂਦੀ ਵਾਢੇ 'ਚ ਜਾ ਕੇ, ਕਦੇ ਕੋਈ ਬਹਿ ਜਾਂਦੀ ਆ।
ਮੈਨੂੰ ਤਾਂ ਕੋਈ ਨਹੀਂ ਜਵਾਬ ਦਿੰਦਾ। ਨੀ ਭੈਣੇ ਕੋਈ ਨੀ, ਅੱਜ ਦਾ ਦਿਨ ਦੇ ਦਿੰਦੀ। ਲੈ ਕੁੜੀ ਨੇ ਤਾਂ ਪਹਿਲਾਂ ਹੀ ਚੱਕ ਕੇ ਰੱਖ ਲਿਆ ਥੱਬਾ। ਕੁੜੇ ਕੀ ਹੁੰਦਾ ਸੀ ਇੱਕ ਪੰਡ ਦੇ ਦਿੰਦੀ ਤਾਂ।
ਤੂੰ ਆਪਦੇ ਨਿਆਣੇ ਲੈ ਉਂਗਲ ਫੜ ਤੇ ਤੁਰਦੀ ਬਣ।
ਚੱਲ ਕੋਈ ਨੀ ਭੈਣੇ, ਚੰਗਾ ਤੇਰੀ ਮਰਜ਼ੀ ਆ।
ਹਾਂ।
ਕੋਈ ਨੀ ਭੈਣੇ, ਤੇਰੀ ਮਰਜ਼ੀ ਆ, ਕਿਤੇ ਨਾ ਕਿਤੇ ਤਾਂ ਲੋੜ ਤੈਨੂੰ ਵੀ ਪੈ ਜਾਣੀ ਆ। ਕਹਿੰਦੇ ਹੁੰਦੇ ਨਾ, ਲੋੜ ਤਾਂ ਗਲੀ ਦੇ ਕੱਖਾਂ ਤੱਕ ਪੈ ਜਾਂਦੀ ਆ।
ਕੋਈ ਨੀ, ਮੈਨੂੰ ਨੀ ਪੈਂਦੀ। ਜਦੋਂ ਮੈਨੂੰ ਪੈਂਦੀ ਨਿਆਣੀ ਦਿੰਦੀਆਂ ਤੇ ਵੇਖ ਵੇਖ ਛੱਡਿਆ।
ਮੈਂ ਤਾਂ ਫੇਰ ਵੀ ਬੁੜੀ ਆ।
ਮੈਂ ਕਦੇ ਜਵਾਬ ਦਿੱਤਾ ਸੀ ਕਿਸੇ ਗੱਲ ਤੋਂ ਤੈਨੂੰ?
ਹਾਂ, ਨਹੀਂ ਮੈਨੂੰ ਕਦੋਂ ਮੈਨੂੰ ਕਦੋਂ ਕਿਹਾ ਤੂੰ?
ਕਦੇ ਨੀ ਜਵਾਬ ਦਿੱਤਾ ਸੀ ਮੈਂ ਕਦੇ ਵੀ ਕਿਸੇ ਗੱਲ ਤੋਂ।
ਮੈਨੂੰ ਤਾਂ ਕਦੇ ਉਹੀ ਨੀ ਤੂੰ ਕਿਹਾ।
ਕਦੇ ਜਵਾਬ ਦਿੱਤਾ ਜੀ ਤੋਂ?
ਚੱਲ ਕੋਈ ਨੀ, ਕਿਤੇ ਤਾਂ ਤੈਨੂੰ ਵੀ ਲੋੜ ਪਊਗੀ। ਮੇਰੇ ਪਿਓ ਦੀ ਰੰਨ ਦੇ ਮੈਂ ਤਾਂ ਕਹਿੰਦੀ ਕੱਖ ਵੀ ਨਾ ਹੋਵੇ, ਇਹਦੀ ਕਾਲੀ ਕੀੜੀ ਫਿਰਦੀ ਕੰਜਰੀ ਦੀ।
ਅੱਗੋਂ ਤੂੰ ਗਾਲਾਂ ਮੰਦੇ ਕੱਢਦੀ ਜਾਂਦੀ, ਕੀ ਗੱਲ ਆ? ਹੈਂ?
ਨੀ ਕੁੱਤੀਏ ਰੰਨੇ,
ਹੈਂ? ਇਹ ਥੋੜਾ ਕੀ ਗੱਲ ਆ?
ਕੰਜਰ ਕੇ, ਨੀ ਕਿਵੇਂ ਢਾਹ ਲਿਆ ਮੈਨੂੰ ਬੈਤਲ ਨੇ ਹੈ।
ਹੈਂ? ਨਾਲੇ ਤੂੰ ਇੱਥੇ ਚੀਜ਼ ਪੱਠੇ ਵੱਢਣ ਆਈ, ਨਾਲੇ ਤੂੰ ਬੋਲਦੀ ਐ ਨਾ ਹੈ।
ਹਾਏ ਨੀ, ਹਾਏ ਨੀ, ਹਾਏ ਨੀ, ਮੈਂ ਤੇ ਮਾਰਤੀ। ਹਾਏ ਵੇ ਭੁੰਨੜਿਆ, ਜੇ ਤੂੰ ਹੀ ਚੱਜ ਨਾ ਹੋਵੇ, ਮੈਂ ਕਾਹਨੂੰ ਕਿੱਥੇ ਕੁੱਤੇ ਖਾਵਾਂ। ਜਿੱਦਾਂ ਮਰਜ਼ੀ ਪੱਠਿਆਂ ਦੀ ਪੰਡ ਪਿੱਛੇ ਛਿੱਤਰ ਖਾ ਲਏ।
ਐਡੀ ਆ ਨਾ ਜੀ ਕਰਦੇ ਮੁੱਕੀਆਂ ਮਾਰ ਮਾਰ ਕੇ ਸਿਰ ਪਾੜ ਦਿਆਂ ਤੇਰਾ।
ਹਾਏ ਹਾਏ।
ਹੁਣ ਵੜੀ ਸਾਡੇ ਵਾਂਝ ਆ ਕੇ ਤੂੰ।
ਦੱਸ ਅੱਗੋਂ ਪੁੱਠਾ ਹੋ ਜੜਾਂ ਵੱਢਦੀ ਫਿਰਦੀ ਆ।
ਤੇਰਾ ਬੇੜਾ ਬਹਿ ਜੇ ਕੰਜਰ ਕੇ, ਨੀ ਬਹਿ ਤੇਰੇ ਕੱਖ ਨਾ ਰਹੇ, ਤੀਜੇ ਕੁ ਦਿਨ ਉਠਾ ਲੈਂਦੀ ਆ ਕੰਜਰੀ।
ਚੱਲ ਕੁੜੀਏ ਦਾਤੀ ਸਾਹਮਣੇ ਚੱਲ ਗਏ। ਹਾਂ, ਇੱਥੇ ਤਾਂ ਚਲ ਆ ਪੁੱਤ ਚੱਲ ਗਏ।
ਹਾਏ। ਨੀ ਜੇ ਮੇਰਾ ਬੰਦਾ ਚੱਜ ਦਾ ਹੋਵੇ ਤੇ ਚਗਲੇ ਤੇਰੇ ਵਰਗੀ ਤੋਂ ਮੈਂ ਕਿੱਥੇ ਗਾਲਾਂ ਕਰਕੇ ਲੈਨੀ ਆ।
ਇਹਨਾਂ ਨੂੰ ਤਾਂ ਮੂੰਹ ਪਿਆ, ਇਹ ਤਾਂ ਹਟਦੀਆਂ ਹੀ ਨਹੀਂ ਹੁੰਦੀਆਂ, ਇਹ ਤਾਂ ਚੁੱਪ ਕਰਕੇ ਵੜ ਜਾਂਦੀਆਂ ਆ ਕੇ।
ਮੇਰਾ ਤਾਂ ਬੰਦਾ ਹੀ ਕੰਜਰ ਆ, ਉਹੀ ਥੇ ਹੋਣਾ ਨੀ ਕਿਸੇ ਕੰਮ ਦਾ।
ਹਾਂ, ਇਹ ਨਹੀਂ ਹਟਦੀਆਂ,
ਹਾਏ, ਜੇ ਉਹੀ ਚੱਜ ਕਿਉਂ ਗਾਲਾਂ ਲੈਣੀਆਂ ਪੈਣ।
ਕੋਈ ਚੀਜ਼ ਨਹੀਂ ਛੱਡਦੀਆਂ,
ਟਕੇ ਦੀ ਹੈਗੀ ਆ ਜਿਹੜੀ ਮੇਰੇ ਗਲ ਪੈ ਗਈ ਅੱਜ ਪੱਠਿਆਂ ਪਿੱਛੇ।
ਕੋਈ ਚੀਜ਼ ਹੀ ਛੱਡਦੀਆਂ ਹੁਣ।
ਲੈ ਜਾਣੇ, ਦਫਾ ਹੋਵੇ ਦਾਤੀ ਇਹਨਾਂ ਦੀ, ਮੈਂ ਕੀ ਕਰਾਉਣੀ ਸਾਂਭ ਕੇ, ਮੈਂ ਐਵੇਂ ਸਾਂਭਣ ਤੁਰੀ ਜਾਨੀ। ਹਾਏ ਕੰਜਰੀ ਦੇ ਪਾਸੇ ਸੇਕ ਤੇ।
ਅਜੇ ਵਾਹਵਾ ਦਾਤੀ ਦੂਤੀ ਨਾ ਚੱਕ ਕੇ ਲੈ ਗਈ। ਕੋਈ ਚੀਜ਼ ਪਈ ਹੋਵੇ ਤੁਰਦੀ ਬਣੂਗੀ, ਵੜ ਜੂ, ਐਵੇਂ ਹੀ ਵੜ ਜਾਂਦੀ ਹੈ ਬਿਨਾਂ ਮਤਲਬ ਤੋਂ ਹੀ ਵਾਹਨ ਦੇ ਵਿੱਚ ਆ ਕੇ।
ਹਾਏ ਰੱਬਾ, ਓਹੋ ਭੈਣੇ ਤੇਰਾ ਕੱਖ ਨਾ ਰਹੇ ਇਹ ਜੀ ਦਾ, ਕਿੱਡੀ ਕੁੱਤੀ ਆ।
ਪੁੱਛਦੀ ਨੀ, ਦੱਸਦੀ ਨੀ ਇਹ ਤਾਂ।
ਨਹੀਂ ਚਗਲੇ ਤੇਰੇ ਪੱਠੇ ਤਾਂ ਨਹੀਂ ਮੈਂ ਛੱਡਦੀ, ਪੱਠੇ ਤਾਂ ਮੈਂ ਵੱਢ ਕੇ ਜਾਊਂ, ਤੂੰ ਵੜ ਜਾ ਕੇ ਰਾਂ ਘਰੇ। ਪੱਠੇ ਤਾਂ ਮੈਂ ਲੈ ਕੇ ਜਾਊਂ, ਛਿੱਤਰ ਤਾਂ ਮੈਂ ਖਾ ਹੀ ਲਏ ਨੇ, ਪੱਠਿਆਂ ਦੀ ਪੰਡ ਤਾਂ ਮੈਂ ਲੈ ਕੇ ਜਾਊਂ। ਕੰਜਰੀ
ਮੈਂ ਬੇਬੇ ਨੂੰ ਦੱਸੂ ਜਾ ਕੇ ਜਿਹੜੀ ਆਖੂ ਐਂ ਕਰਦੀ ਇਹ।
ਕੁੱਤੀ ਰੰਨ ਕਿਵੇਂ ਭੌਂਕਦੀ ਜਾਂਦੀ ਐ, ਮੈਂ ਕਿਹਾ ਬਹਿਲ ਕਿਸੇ ਥਾਂ ਦੀ। ਪੱਠੇ ਤਾਂ ਮੈਂ ਵੀ ਨਹੀਂ ਛੱਡਦੀ, ਮੈਂ ਵੀ ਢੀਠ ਬਹੁਤ ਆ। ਹੁਣ ਤੂੰ ਛਿੱਤਰ ਤਾਂ ਮੇਰੇ ਫੇਰੇ ਹੀ ਨਹੀਂ ਤੇ ਮੈਂ ਤਾਂ ਵੱਢ ਕੇ ਜਾਊਂ ਥੱਬਾ। ਅੱਗੇ ਤਾਂ ਮਿਲ ਜਾਣੇ ਸੀ ਰੁੱਗ ਤੇ ਹੁਣ ਮੈਂ ਥੱਬਾ ਲਿਜਾਊਂ ਤਕੜਾ। ਕੰਜਰ ਕੇ ਕਰ ਲੈ ਕੀ ਕਰਦੀ ਆਂ।